ਗੁਰਪ੍ਰੀਤ ਸਿੰਘ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੱਲ ਇਹ ਹੈ ਵੀ ਇੱਕ ਗੁਰਜੀਤ ਸਿੰਘ ਖਾਲਸਾ ਜਿਹੜਾ ਹੈਗਾ ਫੌਜੀ ਫੌਜ ਵਿੱਚ ਰਿਹਾ ਹੈ ਖੇੜੀ ਨਗਾਈਆਂ ਉਹਦਾ ਪਿੰਡ ਹੈ ਉਹ ਸਮਾਣੇ ਕਾਫੀ ਟਾਈਮ ਦਾ ਟਾਵਰ ਤੇ ਚੜਿਆ ਹੋਇਆ ਹੈ ਉਹ ਅਸਲ ਵਿੱਚ ਬਾਬਾ ਜੀ ਮਸਲਾ ਕੀ ਹੈ ਉਹ ਬੇਅਦਬੀਆਂ ਦਾ ਮਸਲਾ ਹੈ ਜਾਂ ਉਹਨਾਂ ਦੀਆਂ ਮੰਗਾਂ ਦਾ ਮਸਲਾ ਹੈ ਉਹ ਕੀ ਖਾਂਦਾ ਹੈ ਕੀ ਪੀਂਦਾ ਹੈ ਕਿਵੇਂ ਬੈਠਾ ਕੀ ਉਹਦੇ ਹਾਲਾਤ ਨੂੰ ਤੁਸੀਂ ਵੀ ਉੱਥੇ ਜਾ ਕੇ ਆਏ ਮੈਨੂੰ ਪਤਾ ਲੱਗਿਆ ਇਸ ਕਰਕੇ ਤੁਹਾਡੇ ਨਾਲ ਇਹਦਾ ਪੌਡਕਾਸਟ ਇਸ ਕਰਕੇ ਕਰ ਰਹੇ ਆਂ ਹਾਂਜੀ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਕੀ ਪਤੇ ਅਸੀਂ ਪਿਛਲੇ ਦਿਨੀ ਸਮਾਣੇ ਹੋ ਕੇ ਆਏ ਆਂ ਹਮ ਅਸੀਂ ਸੰਗਤ ਪਿੰਡ ਪੈਣੀ ਵਾਗਾ ਤੋਂ ਇੱਕ ਬੱਸ ਲੈ ਕੇ ਗਏ ਸੀਗੇ ਭਰ ਕੇ ਹਮ ਬਾਬਾ ਬੂਟਾ ਸਿੰਘ ਜੀ ਗੁਰਤਲੀ ਵਾਲੇ ਹਮ ਉਹਨਾਂ ਦੀ ਅਗਵਾਈ ਦੇ ਵਿੱਚ ਸਾਡਾ ਜਿਹੜਾ ਜਥਾ ਹੈ ਹਮ ਉਹ ਗਿਆ ਸੀ ਸਰਦਾਰ ਦਰਪਨ ਸਿੰਘ ਜੀ सरपंच ਪਿੰਡ ਬੁਰਜਰਾਟੀ ਪ੍ਰਧਾਨ ਗੁਰਦੁਆਰਾ ਪਾਸ਼ਾਹੀ ਨੌਮੀ ਅਸੀਂ ਸਾਰੀਆਂ ਸੰਗਤਾਂ ਨੂੰ ਇੱਕ ਬਸਸ ਭਰ ਕੇ ਲੈ ਕੇ ਗਏ ਸੀਗੇ ਸਮਾਣੇ ਉੱਥੋਂ ਸਾਨੂੰ ਗਰਜੀਤ ਸਿੰਘ ਜੀ ਖਾਲਸਾ ਜਿਹੜੇ ਜਿਨ੍ਹਾਂ ਦਾ ਖੇੜੀ ਨਗਾਇਆਂ ਪਿੰਡ ਹੈ ਜੀ ਫੌਜ ਦੇ ਵਿੱਚ ਉਹਨਾਂ ਨੇ ਪਹਿਲਾਂ ਦੇਸ਼ ਕੌਮ ਦੀ ਸੇਵਾ ਕੀਤੀ ਹੈ ਤੇ ਹੁਣ ਉਹ ਇੱਕ ਗੁਰਸਿੱਖ ਹੋਣ ਦੇ ਨਾਂਤੇ ਅੱਛਾ ਅਮਰਤਾਰ ਜੀ ਪੂਰਨ ਗੁਰਸਿੱਖ ਹੈਗੇ ਨੇ ਤੇ ਗੁਰਬਾਣੀ ਦਾ ਬੜਾ ਅਦਬ ਤੇ ਸਤਿਕਾਰ ਕਰਦੇ ਆ ਤੇ ਇਸ ਮਸਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਿਛਲੇ ਸਮੇਂ ਦੇ ਵਿੱਚ ਚੱਲਿਆ ਨਾ ਥਾਂ ਥਾਂ ਦੇ ਉੱਤੇ ਬੇਅਦਬੀਆਂ ਹੋਈਆਂ ਹੂੰ ਪੰਜਾਬ ਦੇ ਵਿੱਚ ਸੋਨੂੰ ਪਤਾ ਹੈ ਉਹ ਬੇਅਦਬੀਆਂ ਦੇ ਨਾਲ ਸਿਆਸਤ ਵੀ ਬੜੀ ਉਤਰ ਪੁਤਰ ਸਿਆਸਤ ਦੇ ਵਿੱਚ ਹੁੰਦੀ ਰਹੀ ਉਹ ਬੇਅਦਬੀਆਂ ਨੇ ਗੁਰੂ ਗ੍ਰੰਥ ਸਾਹਿਬਦਿੰਗਾਂ ਨੇ ਕਈ ਸਰਕਾਰਾਂ ਗਈਆਂ ਆਈਆਂ ਉਹਨਾਂ ਤੇ ਵੀ ਬੜੇ ਅਸਰ ਪਾਈ ਤੇ ਬੜੇ ਮੋਰਚੇ ਲੱਗੇ ਹੂੰ ਉਹ ਬਰਗਾੜੀ ਦਾ ਹੋਵੇ ਵਹਿਬਲ ਦਾ ਹੋਵੇ ਜਾਂ ਹੋਰ ਥਾਂ ਥਾਂ ਦੇ ਉੱਤੇ ਧਰਨੇ ਮਜਾਰੇ ਹੋਏ ਪੰਜਾਬ ਦੇ ਵਿੱਚ ਹੂੰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇੱਕ ਬਹੁਤ ਵੱਡਾ ਮਸਲਾ ਬਣ ਗਿਆ ਬੜਨਾ ਵੀ ਸੀ ਸਿੱਖ ਕੌਮ ਦੇ ਜਿਹੜੇ ਸਾਡੇ ਗੁਰੂ ਐ ਜਾਗਤ ਜੋਤ ਜਿਨ੍ਹਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹਨਾਂ ਦੀ ਇਸ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਬੇਅਦਬੀ ਹੋਣੀ ਬਹੁਤ ਵੱਡੀ ਗੱਲ ਸੀ ਤੇ ਜਦੋਂ ਬੇਅਦਬੀਆਂ ਹੋਈਆਂ ਉਸ ਤੋਂ ਬਾਅਦ ਧਰਨੇ ਲੱਗੇ ਉਹਨਾਂ ਦਾ ਅਨਸਾਫ਼ ਕੁਝ ਨਹੀਂ ਮੰਗਿਆ ਅੱਜ ਤੱਕ ਵੀ ਸਿੱਖ ਕੌਮ ਨੂੰ ਗਿਲਿਆ ਮਨ ਦੇ ਵਿੱਚ ਰੋਸ ਹੈ ਬੜਾ ਦਰਦ ਹੈ ਕਿ ਜਿਹੜਾ ਇਨਸਾਫ ਅੱਜ ਤੱਕ ਨਹੀਂ ਮਿਲਿਆ ਤੇ ਜਿਹੜੇ ਬੰਦੇ ਸੀ ਅੱਜ ਤੱਕ ਵੀ ਜਿਹੜੇ ਮੁੱਖ ਦੋਸ਼ੀ ਸੀ ਨਾ ਮੁੱਖ ਦੋਸ਼ੀ ਕਰਨ ਕਰਾਉਣ ਵਾਲੇ ਉਹ ਅੱਜ ਤੱਕ ਵੀ ਕਾਨੂੰਨ ਦੀ ਗ੍ਰਿਫਤ ਚੋਂ ਬਾਹਰ ਨੇ ਠੀਕ ਹੈ ਜੀ ਇਸ ਗੱਲ ਨੂੰ ਨਾ ਕਿਸੇ ਵੀ ਬੇਅਦਬੀ ਦੀ ਸਜ਼ਾ ਨਾ ਮਿਲਨੀ ਉਹਨਾਂ ਦੋਸ਼ੀਆਂ ਨੂੰ ਇਸ ਚੀਜ਼ ਨੂੰ ਮੁੱਕ ਰੱਖਦੇ ਹੋਏ ਭਾਈ ਗਰਜੀਤ ਸਿੰਘ ਨੇ ਫੈਸਲਾ ਕੀਤਾ ਕਿ ਕਿਸੇ ਵੀ ਗ੍ਰੰਥ ਦੀ ਧਾਰਮਿਕ ਦੀ ਉਹ ਇਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਨਹੀਂ ਬੈਠੇ ਮੈਂ ਤੁਹਾਨੂੰ ਦੱਸ ਦਿਆਂ ਉਹ ਕਹਿੰਦੇ ਆ ਵੀ ਜੇ ਕੋਈ ਹਿੰਦੂਆਂ ਦਾ ਧਾਰਮਿਕ ਗ੍ਰੰਥ ਹੈ ਉਹਨਾਂ ਦੀ ਗੀਤਾ ਹੋਵੇ ਰਮਾਇਣ ਹੋਵੇ ਕੋਈ ਮੁਸਲਮਾਨਾਂ ਦਾ ਗ੍ਰੰਥ ਹੈ ਕੁਰਾਨ ਸਰੀਫ ਹੋਵੇ ਹੈ ਜੀ ਅਸਾਈਆਂ ਦੀ ਬਾਈਬਲ ਹੋਵੇ ਠੀਕ ਹੈ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਹੋਵੇ ਇਹਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਕਿਸੇ ਵੀ ਧਰਮ ਦੀ ਕੋਈ ਧਾਰਮਿਕ ਗ੍ਰੰਥ ਦੇ ਨਾਲ ਛੇੜਛਾੜ ਕਰਦਾ ਹੈ ਬੇਅਦਬੀ ਕਰਦਾ ਹੈ ਉਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਵੇ ਸਰਕਾਰ ਇਹ ਕਾਨੂੰਨ ਬਣਾਵੇ ਕਾਨੂੰਨ ਬਣਾਉਣ ਦੇ ਵਾਸਤੇ ਉਹਨਾਂ ਨੇ ਫੈਸਲਾ ਕੀਤਾ ਅਰਦਾਸ ਕਰਕੇ ਉਹ ਸਮਾਣਾ ਸਮਾਣੇ ਦੇ ਵਿੱਚ ਜਿਹੜਾ ਟਾਵਰ ਹੈ ਉਹ ਟਾਵਰ ਦੇ ਉੱਤੇ 300 ਫੁੱਟ ਉੱਚੇ ਟਾਵਰ ਤੇ ਭਾਈ ਗਰਜੀਤ ਸਿੰਘ ਖਾਲਸਾ ਜੀ ਸਦਕਤ ਦੇ ਅਨਕ ਦੀ ਜਿਹੜੇ ਮੂਰਤ ਨੇ ਉਹ 300 ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਐ ਤੇ ਮੰਗ ਵੀ ਉਹਨਾਂ ਦੀ ਜਾਇਜ਼ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਜੇਕਰ ਉਹ ਦੋਸ਼ੀਆਂ ਉੱਤੇ ਨਹੀਂ ਪੜ ਸਕੇ ਕਈ ਸਰਕਾਰਾਂ ਡਿੱਗੀਆਂ ਕਈ ਇਸ ਮੁੱਦੇ ਤੇ ਬੜੀਆਂ ਪਰ ਹੁਣ ਸਰਕਾਰ ਨੂੰ ਚਾਹੀਦਾ ਇਹ ਸਰਕਾਰ ਨੂੰ ਵੀ ਕਿ ਉਹ ਤੁਰੰਤ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਵੇ ਤੇ ਭਾਈ ਗਰਜੀਤ ਸਿੰਘ ਦੀ ਜਿਹੜੀ ਮੰਗ ਹੈ ਜਾਇਜ਼ ਹੈ ਉਹ ਮੰਨੀ ਜਾਵੇ ਇਸ ਮੰਗ ਨੂੰ ਲੈ ਕੇ ਭਾਈ ਗਰਜੀਤ ਸਿੰਘ ਜੀ 4 ਮਹੀਨਿਆਂ ਤੋਂ ਸਮਾਣੇ ਟਾਵਰ ਦੇ ਉੱਤੇ ਬੈਠਿਆ। ਉਹਦੇ ਨਾਲ ਹੀ ਪਤਾ ਲੱਗਿਆ ਬਾਬਾ ਜੀ ਗੈਨੀ ਜੀ ਵੀ ਮਤਲਬ ਉਹਦੇ ਕੋਲੇ 150 ਕਾਰਤੂਸ ਤੇ ਪਿਸਟਲ ਹੈ ਤੇ 300 ਫੁੱਟ ਉੱਚਾ ਬੈਠਾ ਹੋ ਸਮਾਣੇ ਦੀ ਇਤਿਹਾਸਕ ਧਰਤੀ ਹੈ। 400 ਫੁੱਟ ਚ ਟਾਵਰ ਆ 100 ਫੁੱਟ ਜਿਹੜੇ ਉਹਦੀ ਛੱਡ ਕੇ ਜਗ੍ਹਾ ਤੇ 300 ਫੁੱਟ ਤੇ ਬੈਠਾ ਤੇ ਫਿਰ ਨਾਲ ਉਹ ਕਹਿੰਦੇ ਪਿਸਟਲ ਰੱਖੀ ਹੋਣਾ ਤੇ 300 ਕਾਰਤੂਸ ਹੈਗਾ। ਹਾਂਜੀ ਹਾਂਜੀ ਉਹ ਕਿਸ ਵਾਸਤੇ ਲਿਆਉਨੇ ਦੇਖੋ ਵੀ ਉਹ ਇੱਕ ਤਾਂ ਨਾ ਦੇਸ਼ਕੌਮ ਦੀ ਸੇਵਾ ਕੀਤੀ ਇੱਕ ਤਾਂ ਉਹ ਫੌਜੀ ਨੇਗੇ ਹਿਸਾਬ ਦਾ ਜੀ ਭਾਈ ਗਰਜੀਤ ਸਿੰਘ ਜੀ ਉਹਨਾਂ ਕੋਲੇ ਲਾਇਸੈਂਸੀ ਰਵਾਲਵਾਰ ਹੈ ਆਪਣਾ ਆਪਣਾ ਹਮ ਲਾਇਸੈਂਸੀ ਰਵਾਲਵਾਰ ਹੈ ਤੇ ਜਿੰਨੇ ਕਾਰਤੂਸ਼ ਹੈ ਸਾਰੇ ਚੜੇ ਹੋਏ ਹੈ ਲੀਗਲ ਹੈ ਉਹ ਸਾਰਾ ਕੁਝ ਉਹਨਾਂ ਨੇ ਪੱਤਰਕਾਰਾਂ ਦੇ ਵਿੱਚ ਦੱਸਿਆ মিডিਆ ਵਿੱਚ ਆਇਆ ਸਾਰਾ ਇੰਟਰਵਿਊਆਂ ਦੇ ਵਿੱਚ ਵੀ ਮੇਰੇ ਕੋਲੇ ਇੰਨੇ ਕਾਰਤੂਸ਼ ਹੈ ਤੇ ਮੈਗਜ਼ੀਨ ਹਰੇ ਹੋਏ ਐ ਇਹ ਨਾ ਹੋਵੇ ਕਿ ਮੈਨੂੰ ਕੋਈ ਧੱਕੇ ਦੇ ਨਾਲ ਟਾਵਰ ਤੋਂ ਲਾਉਣ ਆਵੇ ਉਹਨੇ ਕਾਰਨ ਦੱਸਿਆ ਕਿ ਮੈਂ ਤਾਹਾਂ ਅਸਲਾ ਲੈ ਕੇ ਕਿਉਂ ਬੈਠਾ ਹ ਉਹ ਕਹਿੰਦਾ ਵੀ ਪਹਿਲਾਂ ਗੁਰਵਕ ਸਿੰਘ ਨੇ ਮੋਰਚਾ ਲਾਇਆ ਸੀ ਬੰਦੀ ਸਿੰਘਾ ਵਾਸਤੇ ਉਹ ਇੱਕ ਟਾਵਰ ਤੇ ਚੜ੍ਹਿਆ ਉਹਨੂੰ ਧੱਕੇ ਦੇ ਨਾਲ ਜਦੋਂ ਲਾਉਣ ਲੱਗੇ ਉਹਨੂੰ ਵਿਚਾਰੇ ਨੂੰ ਜਾਨ ਦੇਣੀ ਪਈ ਆਤਮ ਹੱਤਿਆ ਕਰਨੀ ਪਈ ਉਹ ਕਹਿੰਦਾ ਇਹ ਨਾ ਹੋਵੇ ਗਰਜੀਤ ਸਿੰਘ ਕਹਿੰਦਾ ਕੱਲ ਨੂੰ ਵੀ ਮੇਰੇ ਨਾਲ ਵੀ ਗੁਰਵਖ ਸਿੰਘ ਵਾਲੀ ਹੋ ਜੇ ਬਿਲਕੁਲ ਜੇ ਕੋਈ ਟਾਵਰ ਤੇ ੱੱਕੇ ਨਾ ਚੜਕੇ ਆਉਂਦਾ ਹੂੰ ਚਾਹੇ ਪੁਲਿਸ ਪ੍ਰਸ਼ਾਸਨ ਹੈ ਚਾਹੇ ਕੋਈ ਹੋਰ ਜਮਾਤ ਦੇ ਬੰਦੇ ਹੈ ਜੇ ਮੈਨੂੰ ਲਾਉਣ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਮੈਂ ਜਿਹੜਾ ਇਹ ਅਸਲ ਹੈ ਜਦ ਆਪ ਕੀ ਉਹ ਨਿਧਾਨ ਬਣਾਏ ਅਤ ਹੀ ਰਣ ਮੈਂ ਤਾਂ ਜੂਝ ਮਰੂ ਜੂਝ ਮਰੂ ਇਹ ਸ਼ਬਦ ਉਹ ਕਹਿੰਦਾ ਵੀ ਫੇਰ ਕੋਈ ਸੋਚ ਸਮਝ ਕੇ ਆਵੇ ਤਾਂ ਕਰਕੇ ਮੈਂ ਬੈਠਾ ਇਹ ਕਿਸੇ ਤੇ ਮੈਂ ਨਾਜਾਇਜ਼ ਨਹੀਂ ਚਲਾਉਣਾ ਆਤਮ ਰੱਖਿਆ ਦੇ ਵਾਸਤੇ ਜਿਹੜੇ ਹਥਿਆਰ ਹੈ ਉਹ ਹੁੰਦੇ ਹੈ ਤੇ بڑا ਉਹ ਸੁਚੱਜਾ ਬੰਦਾ ਹੈ ਫੌਜੀ ਹੈ ਦੇਸ਼ਕੌਮ ਦੀ ਸੇਵਾ ਕੀਤੀ ਹੈ ਕੋਈ ਖਤਰੇ ਵਾਲੀ ਗੱਲ ਨਹੀਂ ਪੂਰਨ ਗੁਰਸਿੱਖ ਹੈ ਤੇ ਆਪਣੀ ਮੰਗ ਦੇ ਉੱਤੇ ਬੈਠਾ ਹੈ ਤੇ ਜਚਿਆ ਹੋਇਆ ਹੈ ਤੇ ਅਸਲਾ ਉਹਨਾਂ ਦੇ ਕੋਲੇ ਇਹ ਹੈਗਾ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਜਿਹੜੀ ਸਮਾਣਾ ਇਸ ਮੱਧਮ ਰਹੀਮਾ ਤੁਹਾਨੂੰ ਦੱਸਣਾ ਚਾਹਣਾ ਹੈ ਜੀ ਕਿ ਸਮਾਣਾ ਜਿਹੜਾ ਹੈਗੀ ਧਰਤੀ ਹੈ ਉਹ ਇਤਿਹਾਸਕ ਧਰਤੀ ਹੈ ਗੁਰੂ ਗੋਬਿੰਦ ਸਿੰਘ ਦੇ ਜਦੋਂ ਦੋ ਬੱਚੇ ਸਹਬਜ਼ਾਦੇ ਨੀਹਾ ਵਿੱਚ ਚਿੰਕੇ ਸਹੀਦ ਕੀਤੇ ਸੀ ਜੀ ਤਾਂ ਉਹਨਾਂ ਨੂੰ ਮੈਸੇਜ ਗਿਆ ਵੀ ਦੋ ਸਾਹਿਬਜ਼ਾਦੇ ਜਿਹੜੇ ਸਹੀਦ ਹੋ ਗਏ ਤਾਂ ਗੁਰੂ ਗੋਬਿੰਦ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀਗਾ ਪੰਜਾਬ ਵੱਲ ਜੀ ਉਹਨੇ ਇੱਟਨਾ ਟਿਕੜ ਕਾਈ ਸੀ ਤੇ ਉਹਨੇ ਪਹਿਲਾਂ ਸਮਾਣੇ ਨੂੰ ਫਤੇ ਕੀਤਾ ਜੀ ਤੇ ਨਾਲ ਹੀ ਮੈਂ ਇਹ ਦੱਸ ਦੇਣਾ ਤੁਹਾਨੂੰ ਕਿ ਦੋ ਜਲਾਦ ਜੀ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾ ਵਿੱਚ ਚਿਣਿਆ ਸੀ ਉਹ ਵੀ ਸਮਾਣੇ ਦੇ ਸੀਗੇ ਤੇ ਹੁਣ ਜਿਹੜਾ ਗੁਰਜੀਤ ਸਿੰਘ ਹੈ ਖਾਲਸਾ ਜੀ ਜੋ ਟਾਵਰ ਤੇ ਚੜੇ ਹੋਏ ਐ ਉਹ ਇਹ ਕਹਿ ਰਿਹਾ ਕਿ ਮੈਂ ਇਹ ਜਾ ਇਤਿਹਾਸ ਰਚ ਕੇ ਜਾਊਂਗਾ ਕਿ ਦੁਨੀਆ ਯਾਦ ਰੱਖੂਗੀ ਦੇਖੋ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਬੰਦਾ ਇੱਕ ਬਾਬਾ ਜੀ ਉਹ ਅਮਰਧਾਰੀ ਐ ਦੂਜਾ ਫੌਜ ਵਿੱਚ ਰਿਹਾ ਫੌਜੀ ਬੰਦਾ ਪੱਕਾ ਹੁੰਦਾ ਪਰਪੱਕ ਹੁੰਦਾ ਹਾਂਜੀ ਹਾਂਜੀ ਤੇ ਤੀਜਾ ਉਹ ਕਹਿੰਦਾ ਮੈਂ ਇਤਿਹਾਸਕ ਧਰਤੀ ਦੇ ਬੈਠਾ ਤੇ ਚੌਥਾ ਜਿਹੜਾ ਹੈਗਾ ਬੰਦਾ ਸਿੰਘ ਬਹਾਦਰ ਨੇ ਸਮਾਨੇ ਨੂੰ ਫਤਗ ਫਤਗੀਤਾ ਪਹਿਲਾਂ ਤੇ ਜਿਹੜੇ ਦੋ ਜਲਾਦ ਐ ਉਹ ਵੀ ਉੱਥੋਂ ਦੇ ਸੀਗੇ ਤੇ ਹੁਣ ਉਹ ਕਹਿੰਦਾ ਮੈਂ ਇਤਿਹਾਸ ਇਹ ਜਾ ਰਚੂਗਾ ਕਿਹੜਾ ਇਤਿਹਾਸ ਰਚੂਗਾ ਬਾਬਾ ਜੀ ਹਾਂਜੀ ਇਤਿਹਾਸ ਉਹ ਇਹ ਐ ਵੀ ਉਹ ਚਾਹੁੰਦਾ ਐ ਵੀ ਜਿਹੜੀ ਗੱਲ ਇਹ ਐ ਨਾ ਜਿਵੇਂ ਪਹਿਲਾਂ ਮੋਰਚੇ ਲੱਗੇ ਤੇ ਫੇਲ ਹੋਏ ਹਾਂ ਤੇ ਲੋਕਾਂ ਦੇ ਮਨ ਦੇ ਵਿੱਚ ਵਿਸ਼ਵਾਸ ਟੁੱਟ ਚੱਲਿਆ ਉਹ ਕਹਿੰਦਾ ਮੈਂ ਵਿਸ਼ਵਾਸ ਨਾ ਲੋਕਾਂ ਦਾ ਦਵਾਰੇ ਹੁਣ ਵੀ ਉਹਨੇ ਆਖਿਆ ਵੀ ਭਰਾਵੋ ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ ਮੈਂ ਕੋਈ ਮੋਰਚਾ ਵੇਚੂ ਨਹੀਂ ਮਾਏ ਕੋਈ ਇੱਕ ਦੋ ਬੰਦਿਆਂ ਨਾਲ ਗੱਲ ਕਰਕੇ ਥੱਲੇ ਨਹੀਂ ਉਤਰੂੰ ਜੋ ਕੁਝ ਹੈ ਉਹਨੇ ਸੰਗਤ ਦੇ ਵਿੱਚ ਸਪਾਈਟ ਰੂਪ ਦੇ ਵਿੱਚ ਕਿਹਾ ਇਤਿਹਾਸ ਇਹੀ ਹੈ ਉਹ ਸਭ ਤੋਂ ਵੱਡਾ ਇਤਿਹਾਸ ਇਹੀ ਬਣਨਾ ਹੈ ਜੇਕਰ ਸਰਕਾਰ ਉਹਦੀ ਮੰਗ ਨੂੰ ਮੰਨੇ ਤੇ ਇਹੋ ਜਿਹਾ ਕਾਨੂੰਨ ਬਣਾ ਦੇ ਵੀ ਜਿਹੜਾ ਵੀ ਕੋਈ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਹੈ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਦੀ ਗ੍ਰੰਥ ਦੀ ਹਾ ਬੇਅਦਬੀ ਕਰਦਾ ਹੈ ਉਹਨੂੰ ਫਾਂਸੀ ਦੀ ਸਜ਼ਾ ਤੁਰੰਤ ਹੋਵੇ ਠੀਕ ਹੈ ਜੀ ਇਹ ਹੀ ਉਹ ਇਤਿਹਾਸ ਰਾਚਨਾ ਤਾਂ ਇਹ ਚਾਹੁੰਦਾ ਹੈ ਪਰ ਕੱਲ ਨੂੰ ਸਰਕਾਰ ਨੂੰ ਇਸ ਗੱਲ ਤੋਂ ਸੂਚਿਤ ਰਹਿਣਾ ਚਾਹੀਦਾ ਕਿ ਜੇਕਰ ਉਹਨੂੰ ਕੋਈ ਮਜਬੂਰ ਕੀਤਾ ਗਿਆ ਜੇਕਰ ਉਹਨੂੰ ਤੱਕੇ ਨਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਉਹਦੇ ਉੱਤੇ ਕੋਈ ਜ਼ਬਰ ਜ਼ੁਲਮ ਹੋਇਆ ਉਹਦੇ ਨਾਲ ਕਿਸੇ ਵੀ ਪ੍ਰਕਾਰ ਦਾ ਤੱਕੇ ਅਨਿਆਏ ਚਾਹੇ ਪ੍ਰਸ਼ਾਸਨ ਨੇ ਕੀਤਾ ਚਾਹੇ ਉੱਥੋਂ ਦੀ ਕੋਈ ਲੋਕਾਂ ਨੇ ਕੋਈ ਵੀ ਹੈਗੇ ਲਵੇ ਲਾਉਣ ਦੇ ਕੋਈ ਸਮਾਣੇ ਦੇ ਹੈ ਕਿਸੇ ਹੋਰ ਬਰਾਦਰੀ ਦੇ ਜਾਂ ਹੋਣ ਕੋਈ ਹੋਰ ਤਰੀਕਾ ਸਬੰਧ ਕਿਸੇ ਨੇ ਵੀ ਉਹਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਵਰ ਦੇ ਉੱਤੋਂ ਲਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਹ ਜਿਹੜਾ ਇਤਿਹਾਸ ਹੈ ਉਹ ਇਹ ਵੀ ਸਿਰ ਚ ਸਕਦਾ ਹੈ ਕਿ ਉਹਦੇ ਕੋਲ 150 ਕਾਰਤੂਸ ਹੈ, ਚੰਗਾ ਅਸਲਾ ਹੈ ਤੇ ਫਿਰ ਉਹ ਉਹਨਾਂ ਸਿੰਘਾਂ ਦੇ ਵਿੱਚ ਉਹ ਮਾਹਰ ਵੀ ਹੈ ਚਲਾਉਣ ਦਾ। ਚਲਾਉਣ ਦਾ ਵੀ ਮਾਹਰ ਹੈ ਤੇ ਉਹਨਾਂ ਸਿੰਘਾਂ ਚੋਂ ਨਹੀਂ ਉਹ ਵੀ ਹੱਥ ਘੜੇ ਕਰ ਦੂਗਾ ਜਾਂ ਕੁੱਟ ਖਾਈ ਜਾਊਗਾ। ਜਾਂ ਐਸੇ ਰੋਟ ਨੂੰ ਕੁੱਟ ਕੇ ਲੈ ਜਾਣਗੇ, ਚੱਕ ਕੇ ਲੈ ਜਾਣਗੇ। ਫਿਰ ਉਹ ਜਿੰਨਾ ਕੁਝ ਉਹ ਤਾਂ ਹੁੰਦਾ ਹੈ ਉਹ ਕਰੂਗਾ। ਉਹ ਫਿਰ ਹੋ ਸਕਦਾ ਇਤਿਹਾਸ ਇਸ ਲੋਟ ਵੀ ਬਣ ਸਕਦਾ ਹੈ ਇਹ ਪੋਜੀਟਿਵ ਤੇ 네ਗੇਟਿਵ ਦੋਨੇ ਚੀਜ਼ਾਂ ਹੈ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਪ੍ਰਚਾਰਣ ਨੂੰ ਪਾਵਨ ਬਾਣੀ ਕਹਿੰਦੀ ਹੈ ਸਭਾ ਸਾਂਝੀ ਵਾਲ ਸਿਧਾਂਤ ਤੂੰ ਕਿਸੇ ਨਾ ਹਿੱਸੇ ਬਾਹਰ ਜਿਓ ਉਹ ਇੱਕ ਸਰਬਵਿਆਪੀ ਲੜਾਈ ਲੜ ਰਿਹਾ ਨਾ ਉਹ ਕਿਸਾਨ ਮੋਰਚੇ ਦੀ ਨਾ ਹੋ ਕੋਈ ਆਪ ਦੀ ਨਾ ਕੋਈ ਸਮਾਣੇ ਸ਼ਹਿਰ ਦੀ ਉਹ ਸਰਵਤ ਦੇ ਭਲੇ ਦੀ ਲੜਾਈ ਲੜ ਰਿਹਾ ਹੈ ਜੀ ਚਾਰੇ ਜਿਹੜੇ ਹੈਗੇ ਜਿਹੜੇ ਧਰਮ ਹੈ ਹਾਂਜੀ ਸਿੱਖ ਸਾਈ ਤੇ ਮੁਸਲਮਾਨ ਮੁਸਲਮਾਨ ਹਾਂਜੀ ਸਾਰਿਆਂ ਦੀ ਲੜਾਈ ਲੜ ਰਿਹਾ ਹੈ ਇਟ ਮੀਨ ਜੀ ਸਰਕਾਰ ਨੂੰ ਤੇ ਗੌਰ ਕਰਨੀ ਚਾਹੀਦੀ ਹੈ ਹਾਂਜੀ ਤੇ ਨਾਲੇ ਇੱਕ ਗੱਲ ਇਹ ਵੀ ਹੈ ਜੀ ਜੀ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਵੀ 4 ਮਹੀਨੇ ਹੋ ਗਏ ਹਾਂ ਗਰਜੀਤ ਸਿੰਘ ਖਾਲਸਾ ਨੂੰ ਟਾਵਰ ਤੇ ਬੈਠੇ ਬਿਲਕੁਲ ਸਾਰਾ ਸਿਆਲ ਉਹਦੇ ਉੱਤੋਂ ਦੀ ਲੰਘ ਗਿਆ ਕੁਝ ਗਰਮੀ ਵੀ ਨੰਗੀ ਹੈ ਹਾਂ ਗਰਮੀ ਵੀ ਨੰਗੀ ਸਿਆਲ ਦਾ ਸਮਾਂ ਨੰਘਿਆ ਆਪੋ ਦਾ ਮਹੀਨਾ ਸਾਰਾ ਠੰਡ ਦਾ ਦੇਖੋ ਸਾਰਾ ਉਹਦੇ ਉੱਤੋਂ ਦੀ ਲੰਘਿਆ ਕਿੰਨੇ ਜਿਹੜੇ ਸਰੀਰ ਦੇ ਨਾਲਾ ਕਸ਼ਟ ਗੁਰਜੀਤ ਸਿੰਘ ਚੱਲ ਰਿਹਾ ਕਾਹਦਾ ਕਰਕੇ ਕੋਈ ਪਰਿਵਾਰ ਕਰਕੇ ਨਹੀਂ ਕੋਈ ਨਿੱਜੀ ਉਹਦੀ ਰਾਇ ਕੋਈ ਮੰਗਣੀਗੀ ਉਹ ਕਾਨੂੰਨ ਬਣਾਉਣ ਵਾਸਤੇ ਪਰ ਸਰਕਾਰ ਨੇ ਇੱਥੋਂ ਤੱਕ ਸਰਕਾਰ ਦਾ ਰਵਈਆ ਬੜਾ ਮਨ ਨੂੰ ਠੇਸ ਲੱਗੀ ਮਾੜਾ ਲੱਗਿਆ ਜਿਹੜੀ ਸਰਕਾਰ ਨੂੰ ਅਸੀਂ ਆਪਣੀ ਸਮਝ ਕੇ ਲਿਆਈ ਸੀ ਉਹਨਾਂ ਦਾ ਇੱਕ ਵੀ ਐਮਐਲਏ ਮੰਤਰੀ ਜਾਂ ਕੋਈ ਵੱਡਾ ਅਧਿਕਾਰੀ ਅੱਜ ਤੱਕ ਗਰਜੀਤ ਸਿੰਘ ਦੀ ਗੱਲ ਸੁਣਣੀ ਆਇਆ ਕੋਈ ਉਹਦੇ ਨਾਲ ਯਾਰ ਕਾਨੂੰਨ ਤੇ ਬਣਾਉਣਾ ਦੂਰ ਦੀ ਗੱਲ ਐ ਕੋਈ ਮੀਟਿੰਗ ਤੇ ਕਰ ਸਕਦੇ ਐ ਬਿਲਕੁਲ ਬਿਲਕੁਲ ਕੋਈ ਮੰਤਰੀ ਕੋਈ ਐਮਐਲਏ ਆ ਕੇ ਗਰਜੀਤ ਸਿੰਘ ਨਾਲ ਮੀਟਿੰਗ ਕਰ ਲੈਣ ਕੋਈ ਸਮਾਂ ਦੇ ਦੇਣ ਅਫਸਰ ਹਾਂ ਉਹਨੂੰ ਕੋਈ ਸਮਾਂ ਦੇ ਦੇਣ ਵੀ ਭਾਈ ਤੂੰ ਟਾਵਰ ਤੋਂ ਉਤਰਿਆ ਇੰਨੇ ਚਿਰ ਦੇ ਵਿੱਚ ਅਸੀਂ ਜਦੋਂ ਜਿਹੜ ਕਰਦੇ ਆ ਕਾਨੂੰਨ ਬਣਾਵਾਂਗੇ ਇਹ ਸਰਕਾਰ ਦਾ ਫੇਲੀਅਰ ਐ ਇੱਕ ਵੀ ਐਮਐਲਏ ਐਮਪੀ ਮੰਤਰੀ ਅੱਜ ਤੱਕ ਨਹੀਂ ਆਇਆ ਦੇ ਭਗਵੰਤ ਮਾਨ ਦੇ ਖਾਸ ਜਿਹੜਾ ਮੁੱਖ ਮੰਤਰੀ ਹੈ ਉਹਦੇ ਹਲਕੇ 'ਚ ਉਹਦੇ ਹਲਕੇ ਦੇ ਨਾਲ ਲੱਗਦੇ ਉਹਦੇ 'ਚ ਬੈਠਾ ਉਹ ਸ਼ਹਿਰ ਦੇ ਵਿੱਚ ਬੈਠਾ ਕੋਈ ਦੂਰ ਨਹੀਂ ਕੀ ਉਹ ਸਾਰੀਆਂ ਇਹ ਖਬਰਾਂ ਦੇਖ ਨਹੀਂ ਲਿਆ ਉਹ ਕਹਿੰਦੇ ਸੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੋਸ਼ੀ ਆ ਨਾ ਜੀ ਜਦੋਂ ਸਰਕਾਰ ਬਣਾਈ ਹੈ ਕੇਜਰੀਵਾਲ ਕਹਿੰਦਾ ਸੀ ਵੀ ਇਹ 48 ਘੰਟਿਆਂ ਦੇ ਵਿੱਚ ਸਜ਼ਾ ਦਿੱਤੀ ਜਾ ਸਕਦੀ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਹਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਤੇ ਉਹ ਬਾਦਿਆਂ ਤੋਂ ਅੱਜ ਸਾਰੇ ਫਿਰ ਗਏ ਲਾਜ ਕੇਜਰੀਵਾਲ ਨੂੰ ਦਿੰਦਾ ਗੁਰਜੀਤ ਸਿੰਘ ਨਾਜ ਭਗਵੰਤ ਮਾਨ ਨੂੰ ਦਿੰਦਾ ਗੁਰਜੀਤ ਸਿੰਘ ਬੈਠਾ ਤੇ ਮੇਰੀ ਤਾਂ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਹਾਡੇ ਵਾਦੇ ਅਮਰਾਹੀ ਅੱਜ ਤੁਹਾਡੇ ਚੈਨਲ ਤੇ ਵੀ ਵੱਧ ਤੋਂ ਵੱਧ ਸੰਗਤਾਂ ਵੀ ਹੀਰਾਂ ਕੱਤਣ ਅਸੀਂ ਵੀ ਫੇਰ ਫੇਰ ਜਾ ਰਹੇ ਹਾਂ ਅਸੀਂ ਜਦੋਂ ਹੁਣ ਗਰਜੀਤ ਤੋਂ ਵੱਡਾ ਕੱਟ ਕਰੂਗਾ ਕੋਸ਼ਿਸ਼ ਕਰਾਂਗੇ ਵੀ ਜਿੱਥੇ ਪਹਿਲਾਂ ਇੱਕ ਬੱਸ ਲੈ ਕੇ ਗਏ ਆ ਹੁਣ ਦੋ ਲੈ ਕੇ ਜਾਈਏ ਤੇ ਸਾਰੇ ਲੋਕਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ ਸਾਥ ਦੇਣਾ ਚਾਹੀਦਾ ਕਿਉਂਕਿ ਜਿਹੜਾ ਉਹਦਾ ਮੁੱਦਾ ਹੈ ਉਹ ਬਹੁਤ ਵਧੀਆ ਸਰਬਸਾਂਝਾ ਜੀ ਇੱਕ ਹਰਪ੍ਰੀਤ ਜੀ ਤੁਸੀਂ ਉੱਥੇ ਜਾ ਕੇ ਆਏ ਹੋ ਤੇ ਅਸੀਂ ਤਾਂ ਚਲੋ ਉਹ ਚੈਨ ਨਾ ਰਹੀ ਜੇ ਸੋਸ਼ਲ ਮੀਡੀਆ ਰਹੀ ਉਹਨੂੰ ਵੇਖਦੇ ਆ ਜਿਹੜਾ ਉਹ ਟਾਵਰ ਤੇ ਬੈਠਾ ਥੱਲੇ ਜਿੰਨੇ ਘਰਨ ਜੀ ਉਹ ਸਾਰੇ ਸਾਡੇ ਹਿੰਦੂ ਭਾਈਚਾਰੇ ਦੇ ਆ ਖਾਸ ਕਰਕੇ ਬਾਣੀਆਂ ਕਮਿਊਨਿਟੀ ਜਾ ਦੇ ਉਹ ਕਹਿੰਦੇ ਵੀ ਉਹ ਸਹਿਮੇ ਹੋਏ ਆ ਤੇ ਡਰੇ ਹੋਏ ਆ ਵੀ ਇਹਦੇ ਕੋਲੇ ਤਿੰਨ 150 ਕਾਰਤੂਸ ਆ ਤੇ ਪਿਸਟਲ ਹੈਗਾ ਜੀ ਜੀ ਉਹ ਉੱਥੋਂ ਦੇ ਕੁਝ ਲੋਕ ਵੀ ਕਹਿ ਰਹੇ ਆ ਤੇ ਵੀ ਯਾਰ ਸਾਨੂੰ ਤਾਂ ਨੀਂਦ ਨਹੀਂ ਆਉਂਦੀ ਇਹਦਾ ਕੀ ਪਤਾ ਰਾਤ ਨੂੰ ਚਲਾ ਦੇ ਜੀ ਕੀ ਕੀ ਸਚਾਈ ਹੈ ਜੀ ਗੱਲ ਇਹ ਹੈ ਦੇਖੋ ਵੀ ਜਿਹੜੀ ਕਮਿਊਨਿਟੀ ਹੈ ਨਾ ਜੇ ਤੁਸੀਂ ਦੱਸਦੇ ਹੋ ਵੀ ਜਿਹੜੇ ਕੋਈ ਵਾਣੀਆਂ ਦੇ ਸੇਠਾਂ ਦੇ ਘਰ ਹੈ ਬਰਾਦਰੀ ਹੂੰ ਜ਼ਿਆਦਾਤਰ 80% ਹਾਂ ਤੇ ਉਹ ਜਦੋਂ ਨੇੜੇ ਕੋਈ ਇਹੋ ਜਿਹਾ ਵੱਡਾ ਕੋਈ ਚੱਲਦਾ ਹੋਵੇ ਨਾ ਜੀ ਮੋਰਚਾ ਐਜੀਟੇਸ਼ਨ ਐਜੀਟੇਸ਼ਨ ਉਹਨਾਂ ਡਰ ਤੇ ਸੁਭਾਵਕ ਹੈ ਹੂੰ ਬੱਚਿਆਂ ਦੇ ਉਹਨਾਂ ਦੇ ਦੇਖੋ ਤੇ ਬੱਚੇ ਵੀ ਹੈ ਛੋਟੇ ਉਹਨਾਂ ਦੇ ਉੱਤੇ ਵੀ ਅਸਰ ਪੈਣਾ ਤੇ ਉਹਨਾਂ ਦੇ ਪਰਿਵਾਰ ਵੀ ਹੈ ਨੇੜੇ ਘਰ ਇੱਕ ਬੈਠਾ ਸਿੰਘ ਉੱਚੇ ਦਾ ਚ ਹੈ ਜੀ ਹਾਂ ਪਰਿਵਾਰ ਦੇ ਵਿੱਚ ਕਈ ਇਹੋ ਜੇ ਵੀ ਆਪਣਾ ਹੁੰਦੇ ਆ ਨਿੱਜੀ ਤੌਰ ਤੇ ਤੇ ਉਹ ਵੀ ਉੱਥੇ ਉੱਚਾ ਬੈਠਣ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਪਰੇਸ਼ਾਨੀ ਆਉਂਦੀ ਉਹ ਪਰ ਗਰਜੀਤ ਸਿੰਘ ਦੀ ਵੀ ਮਜਬੂਰੀ ਹੈ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਜਿਹੜੇ ਉੱਥੇ ਨੇੜੇ ਦੇ ਘਰ ਹੈ ਜਾਂ ਉਹ ਕਮਿਊਨਿਟੀ ਆ ਬਾਣੀ ਦੇ ਸੇਟ ਸਾਡੇ ਭਰਾ ਨੇ ਕਿ ਜਿਹੜਾ ਮੁੱਦਾ ਹੈ ਇਹ ਭਰਾਵੋ ਸਰਪਸੰਝ ਹੈ ਸੋਡੇ ਧਰਮ ਦੇ ਬਾਤ ਤੇ ਵੀ ਉਹ ਮੰਗ ਕਰ ਰਿਹਾ ਹੈ ਤੇ ਤੁਸੀਂ ਔਖੇ ਸੌਕੇ ਜਿੱਥੇ ਇੰਨਾ ਸਮਾਂ ਕੱਟ ਲਿਆ ਹਾਂ ਹਾਂ ਆਵਾਜ਼ ਉਠਾਓ ਤੇ ਸਬੰਧੀ ਉਹਦਾ ਸਹਿਯੋਗ ਕਰੋ ਡਰਨ ਦੀ بجائے ਤੁਸੀਂ ਗਰਜੀਤ ਸਿੰਘ ਖਾਲਸਾ ਦੇ ਨਾਲ ਕਿਤੇ ਖੜ੍ਹਜੋ ਤੇ ਉਹ ਜਿਹੜਾ ਫੈਸਲਾ ਸਰਕਾਰ ਝੁੱਕ ਸਕਦੀ ਹੈ ਜਲਦ ਵੀ ਹੋ ਸਕਦਾ ਜੇਕਰ ਤੁਸੀਂ ਵਿਰੋਧ ਕਰਨ ਦੀ بجائے ਸਾਰੇ ਉਹਦੇ ਨਾਲ ਜੁੜਨ ਨਾ ਕੋਈ ਡਰਨ ਦੀ ਲੋੜ ਨਹੀਂ ਗੁਰਸਿੱਖ ਬੰਦਾ ਹੈ ਤੇ ਫੌਜੀ ਬੰਦਾ ਹੈ ਕੋਈ ਇਹ ਜਹ ਉਹ ਪਾਗਲ ਬੰਦਾ ਨਹੀਂ ਜਿਹੜਾ ਡਰਨ ਦੀ ਲੋੜ ਜਿਹੜਾ ਹੁਣ ਇਹਦੇ ਕੋਲ ਇੱਕ ਪਿਸਟਲ ਹੈ 300 ਮਤਲਬ ਜਿਹੜਾ ਰਾਉਂਡ ਹੈ ਉਹਦੇ ਕੋਲੇ ਜੀ ਤੇ ਇਹ ਮਤਲਬ ਇਹ ਡਰਤਾ ਸੁਭਾਵਕ ਹੈ ਹਰਪੀ ਜੀ ਵੀ ਨਿਸ਼ਾਨੇ ਤੇ ਤਾਂ ਹੈਗੇ ਨਾ ਬੰਦੇ ਉਹ ਇਹ ਤਾਂ ਮੰਨਣਾ ਪਊਗਾ ਉਹ ਵੀ ਸਾਰੇ ਘਰਾਂ ਨੂੰ ਉਹ ਨਿਸ਼ਾਨੇ ਦੇ ਵਿੱਚ ਹੈਗਾ ਪਰ ਉਹ ਐਡਾ ਕਮਲਾ ਨਹੀਂ ਵੀ ਉਹਨਾਂ ਤੇ ਚਲਾਊਗਾ ਜੀ ਜੀ ਲੇਕਿਨ ਜੇ ਪ੍ਰਸ਼ਾਸਨ ਜਾਂ ਕੋਈ ਉਹਦੇ ਨਾਲ ਕੋਈ ABC ਬੰਦਾ ਪੰਗਾ ਲੈਂਦਾ ਤਾਂ ਉਹਨਾਂ ਨੂੰ ਨੁਕਸਾਨ ਦਾ ਜਿਹੜਾ ਹਿੰਦੂ ਭਾਈਚਾਰਾ ਉਹਨਾਂ ਨੂੰ ਡਰ ਜ਼ਰੂਰ ਬਣਿਆ ਹੋਇਆ ਹਾਂਜੀ ਨੁਕਸਾਨ ਹੋ ਸਕਦਾ ਹਾਂ ਹੋ ਸਕਦਾ ਹੈ ਸਵਾ ਹੋ ਸਕਦਾ ਹੈ ਨੁਕਸਾਨ ਤੇ ਇਹਦੇ ਵਿੱਚ 100% ਹੋ ਸਕਦਾ ਜੇ ਉਹਨੂੰ ਕੋਈ ਧੱਕੇ ਨਾ ਉਹ ਕਹਿੰਦਾ ਵੀ ਹੈ ਵੀ ਜੇ ਕੋਈ ਲਾਉਣ ਦੀ ਕੋਸ਼ਿਸ਼ ਕਰੋਗੇ ਜਾਂ ਹਾਲਾਤ ਇਹੋ ਜਿਹੇ ਬਣ ਗਏ ਹੂੰ ਤੇ ਫਿਰ ਉਹ ਜਿਹੜੇ ਨੇੜੇ ਘਰ ਨੇ ਜਿਹੜਾ ਨੁਕਸਾਨ ਹੈ ਕਿ ਉਹ ਗੋਲੀ ਤਾਂ ਕਿਸੇ ਦੀ ਮਿੱਤਰ ਨਹੀਂ ਜੀ ਹਮ ਜਦੋਂ ਇੱਕ ਵਾਰੀ ਉਹ ਚੱਲ ਗਈ ਉਹਨੇ ਤਾਂ ਕਿਤੇ ਨਾ ਕਿਤੇ ਜਾ ਕੇ ਲੱਗਣੀ ਹੈ ਇਹਦਾ ਤਾਂ ਫਿਰ ਸਰਕਾਰ ਨੂੰ ਚਾਹੀਦਾ ਹੈ ਉਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਦੀ ਵੀ ਸੇਫਟੀ ਰੱਖਣ ਉਹ ਤੇ ਸੇਫਟੀ ਇਹ ਹੋਈ ਹੈ ਵੀ ਗਰਜੀਤ ਸਿੰਘ ਖਾਲਸੇ ਦੀ ਜਿਹੜੀ ਮੰਗ ਹੈ ਉਹ ਜਾਇਜ਼ ਹੈ ਉਹਨੂੰ ਛੇਤੀ ਤੋਂ ਛੇਤੀ ਮੰਨ ਲਿਆ ਜਾਵੇ ਕਾਨੂੰਨ ਬਣਾ ਦਿੱਤਾ ਜਾਵੇ ਤੇ ਲੋਕਾਂ ਦੇ ਵਿੱਚ ਜਿਹੜਾ ਡਰ ਹੈ ਉਹ ਖਤਮ ਕੀਤਾ ਜਾਵੇ ਬਿਲਕੁਲ ਅਸੀਂ ਇਸ ਮਾਧਮ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਜੋ ਗੁਰਜੀਤ ਸਿੰਘ ਖਾਲਸਾ ਹੈ ਖੇੜੀ ਨਗਾਇਆ ਦੇ ਰਹਿਣ ਵਾਲਿਆ ਉਹ ਔਰ ਫੌਜ ਦੇ ਵਿੱਚ ਵੀ ਉਹਨੇ ਲੰਮਾ ਸਮਾਂ ਡਿਊਟੀ ਕਰੀ ਹੈ ਹੁਣ ਉਹ ਗੁਰਸਿੱਖ ਆ ਮਰਤਾ ਰਹੀ ਹੈ ਉਹ ਸਮਾਣੇ ਟਾਵਰ ਤੇ ਚੜਿਆ ਹੋਇਆ ਇਸ ਸਾਰੀ ਗੱਲਬਾਤ ਰਾਹੀਂ ਤੁਹਾਨੂੰ ਦੱਸ ਹੀ ਦਿੱਤਾ ਤੇ ਸਰਕਾਰ ਉਹਦੇ ਨਾਲ ਗੱਲਬਾਤ ਕਰਕੇ ਨੋਟੀਫਿਕੇਸ਼ਨ ਜਾਰੀ ਕਰੇ ਉਹ ਸਾਰੇ ਧਰਮਾਂ ਦੇ ਪ੍ਰਤੀ ਉਹ ਕਾਨੂੰਨ ਦੀ ਮੰਗ ਕਰ ਰਿਹਾ ਵੀ ਕਿਸੇ ਨੋ ਕਿਸੇ ਨਾਲ ਧੱਕਾ ਨਾ ਹੋਵੇ ਤੇ ਜਿਹੜੇ ਸਾਡੇ ਪੁਰਾਣੇ ਗ੍ਰੰਥ ਆ ਉਹਨਾਂ ਨੂੰ 파ੜਿਆ ਨਾ ਜਾਵੇ ਉਹਨਾਂ ਦੀ ਬੇਅਦਬੀ ਨਾ ਹੋਵੇ ਇਸ ਕਰਕੇ ਸਰਕਾਰ ਨੂੰ ਮੰਗ ਲੈਣ ਮੰਗ ਆ ਜਿਹੜੀ ਉਹਦੀ ਮੰਨ ਲੈਣੀ ਚਾਹੀਦੀ ਹੈ ਸਾਂਝੀ ਮੰਗ ਹੈ ਤੇ ਸਰਕਾਰ ਹੈ ਜਿਹੜੀ ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਹੀ ਬਣਦੀ ਹੈ ਇਸ ਕਰਕੇ ਅਸੀਂ ਉਮੀਦ ਕਰਦੇ ਆ ਕਿ ਸਰਕਾਰ ਇਸ ਤੇ ਗੌਰ ਕਰੂਗੀ ਸਾਡੇ ਨਾਲ ਹਰਪ੍ਰੀਤ ਹਰਪ੍ਰੀਤ ਸਿੰਘ ਜੀ ਸੀਗੇ ਖਾਲਸਾ ਜੀ ਇਹ ਉੱਥੇ ਇੱਕ ਦੋ ਵਾਰ ਜਾ ਕੇ ਆਇਆ ਕਿਉਂਕਿ ਇਹਨਾਂ ਨੂੰ ਸਾਰੀ ਉੱਥੋਂ ਦੀ ਜਾਣਕਾਰੀ ਸੀ ਜੋ ਇਹਨਾਂ ਨਾਲ ਪੌਡਕਾਸਟ ਕੀਤਾ ਹੈ ਜਾਣਕਾਰੀ ਸਾਂਝੀ ਕੀਤੀ ਹੈ ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਤੇ ਲਾਈਕ ਕਮੈਂਟ ਜਰੂਰ ਕਰਨਾ ਦੱਸਣਾ ਤੇ ਗਿਆਨੀ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ